Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨੌਜਵਾਨ ਦਸਹਿਰਾ ਕਮੇਟੀ ਵੱਲੋਂ ਦੁਸਹਿਰੇ ਦੇ ਸਬੰਧ ਵਿੱਚ ਕਾਦੀਆਂ ਦੇ ਸ਼ੀਤਲਾ ਮੰਦਿਰ ਵਿੱਚ ਇੱਕ ਮੀਟਿੰਗ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਚੇਅਰਮੈਨ ਡਾਕਟਰ ਤਿਲਕ ਘੁੰਮਣ, ਪ੍ਰਧਾਨ ਸਾਬੀ ਮਹਿਤਾ, ਵਾਈਸ ਪ੍ਰਧਾਨ ਹਰਦੀਪ ਸਿੰਘ ਦੀਪਾ, ਕੈਸ਼ੀਅਰ ਪ੍ਰਭਜੋਤ ਮਹਿਤਾ, ਜਨਰਲ ਸੈਕਟਰੀ ਸਤੀਸ਼ ਸੂਰੀ ਅਤੇ ਸਰਪ੍ਰਸਤ ਰਾਜਕੁਮਾਰ ਕਾਲਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਦੁਸਹਿਰਾ 2 ਅਕਤੂਬਰ ਨੂੰ ਖਾਲਸਾ ਸਕੂਲ ਦੀ ਗਰਾਊਂਡ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇਗਾ, ਜਿਸ ਵਿੱਚ ਇੰਟਰਨੈਸ਼ਨਲ ਪ੍ਰਸਿੱਧ ਗਾਇਕ ਗਿੱਲ ਮਾਨੋਕੇ ਆਪਣੇ ਗੀਤਾਂ ਰਾਹੀਂ ਲੋਕਾਂ ਦਾ ਮਨੋਰੰਜਨ ਕਰਨਗੇ। ਇਸ ਤੋਂ ਇਲਾਵਾ ਹਾਸਿਆਂ ਦੀ ਟੀਮ ਅਤਰੋਂ ਚਤਰੋ ਵੀ ਪਹੁੰਚ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕ 2 ਅਕਤੂਬਰ ਨੂੰ ਖਾਲਸਾ ਕਾਲਜ ਦੀ ਗਰਾਊਂਡ ਵਿੱਚ ਹੁੰਮ ਹੁਮਾ ਕੇ ਪੁੱਜਣ ਅਤੇ ਇਸ ਤਿਉਹਾਰ ਦਾ ਆਨੰਦ ਮਾਣਨ। ਉਹਨਾਂ ਕਿਹਾ ਕਿ ਇਸ ਪਵਿੱਤਰ ਤਿਉਹਾਰ ਮੌਕੇ ਕੋਈ ਵੀ ਨਸ਼ਾ ਕਰਕੇ ਨਾ ਆਵੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
सियापति रामचंद्र महाराज की, राजा रावण की, राजा रावण की। ਮੈਂ ਸਰਬਜੀਤ, ਨੌਜਵਾਨ ਦਸਹਿਰਾ ਕਮੇਟੀ ਕਾਦੀਆਂ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨ ਦਸਹਿਰਾ ਕਮੇਟੀ ਕਾਦੀਆਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਬੜੀ ਧੂਮਧਾਮ ਦੇ ਨਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਇੰਟਰਨੈਸ਼ਨਲ ਕਲਾਕਾਰ ਗਿੱਲ ਮਾਨੋਕੇ ਅਤੇ ਬੀਬਾ ਅਤਰੋ ਚਤਰੋ ਪਹੁੰਚ ਰਹੇ ਹਨ। ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਦੁਸਹਿਰੇ ਦਾ ਵੱਧ ਤੋਂ ਵੱਧ ਸਾਥ ਦਿਓ ਤੇ ਰੌਣਕ ਨੂੰ ਵਧਾਓ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਨੌਜਵਾਨ ਦਸਹਿਰਾ ਕਮੇਟੀ ਕਾਦੀਆਂ ਵੱਲੋਂ ਸ਼ੀਤਲਾ ਮੰਦਿਰ ਕਾਦੀਆਂ ਰੇਲਵੇ ਰੋਡ ਵਿਖੇ ਦੁਸਹਿਰੇ ਦੇ ਸੰਬੰਧ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਹੋਈ ਹੈ, ਜਿਸ ਵਿੱਚ ਸਾਰਿਆਂ ਸਾਥੀਆਂ ਨੇ ਰਲ ਮਿਲ ਕੇ ਮਤਾ ਪਾਸ ਕੀਤਾ ਕਿ ਦੁਸਹਿਰੇ ਦਾ ਪਵਿੱਤਰ ਤਿਉਹਾਰ 2 ਤਰੀਕ ਨੂੰ ਖਾਲਸਾ ਸਕੂਲ ਦੀ ਖੁੱਲ੍ਹੀ ਗਰਾਊਂਡ ਵਿਖੇ ਮਨਾਇਆ ਜਾਵੇਗਾ ਔਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਖਾਲਸਾ ਸਕੂਲ ਦੀ ਗਰਾਊਂਡ ਵਿੱਚ ਪਹੁੰਚੋ ਤੇ ਕੋਈ ਵੀ ਸੱਜਣ ਮੇਰਾ ਵੀਰ ਨਸ਼ਾ ਕਰਕੇ ਆਪਣਾ ਨਾ ਆਵੇ।
ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਦੁਸਹਿਰੇ ਦੀ ਕਮੇਟੀ ਵੱਲੋਂ ਨੌਜਵਾਨ ਦੁਸਹਿਰਾ ਕਮੇਟੀ ਦੇ ਸਾਰੇ ਮੈਂਬਰ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦਾ, ਜਿਹਦੇ ਵਿੱਚ ਸਰਬਜੀਤ ਸਾਬੀ, ਚੇਅਰਮੈਨ ਤਿਲਕ ਘੁੰਮਣ ਜੀ, ਵਾਈਸ ਪ੍ਰਧਾਨ ਹਰਦੀਪ ਜੀ ਤੇ ਸਰਪੰਚ ਆਪਣਾ ਰਾਜਕੁਮਾਰ ਕਾਲਾ ਜੀ, ਹੋਰ ਵੀ ਮੈਂਬਰ ਪਹੁੰਚੇ ਨੇ, ਜਿਨ੍ਹਾਂ ਨੇ ਵੇਖਿਆ ਕਿ ਕਮੇਟੀ ਦੇ ਵਿੱਚ ਸਾਰੀਆਂ ਜੋ ਕੰਮ ਵੀ ਪੂਰਾ ਹੋ ਗਿਆ, ਉਹਨਾਂ ਦਾ ਧੰਨਵਾਦ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਸ ਦਿਨ 2 ਤਰੀਕ ਦੁਸਹਿਰੇ ਵਾਲੇ ਦਿਨ ਇੱਥੇ ਨਸ਼ਾ ਕਰਕੇ ਕੋਈ ਨਾ ਆਵੇ। ਬਾਕੀ ਇਹ ਬਹੁਤ ਪਵਿੱਤਰ ਤਿਉਹਾਰ ਹੈ, ਬੁਰਾਈ ਤੇ ਅੱਛਾਈ ਦੀ ਜੀਤ ਵਾਸਤੇ ਹੈ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਹੁਤ ਖੁਸ਼ੀ ਨਾਲ ਆਓ ਤੇ ਆਪਣਾ ਮਨੋਰੰਜਨ ਕਰੋ ਤੇ ਬਹੁਤ ਇੱਕ ਖੁਸ਼ੀ ਨਾਲ ਸਾਰੇ ਜਣੇ ਆਓ ਤੇ ਸ਼੍ਰੀ ਰਾਮ ਜੀ ਦੀ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਸਾਰੇ ਰਲ ਮਿਲ ਕੇ ਇਹ ਤਿਉਹਾਰ ਨੂੰ ਬਹੁਤ ਖੁਸ਼ੀ ਨਾਲ ਮਨਾਇਆ ਜਾਏ। ਇਹ ਕਾਦੀਆਂ ਦੇ ਵਿੱਚ ਇੱਥੇ ਬਹੁਤ ਵੱਡੇ ਗਾਇਕ ਵੀ ਆ ਰਹੇ ਨੇ ਤੇ ਸਾਰਿਆਂ ਨੂੰ ਇੱਥੋਂ ਸਿੱਖਣ ਨੂੰ ਮਿਲਦਾ ਬੁਰਾਈ ਤੇ ਅੱਛਾਈ ਦੇ ਵਿੱਚ ਜੀਤ ਦਾ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਜਿਹੜਾ ਚੰਗੇ ਕੰਮ ਕਰਨ, ਬੁਰਾਈ ਨਾ ਕਰਨ, ਤੇ ਇਸ ਕਰਕੇ ਸਾਰੇ ਇੱਥੇ ਪਹੁੰਚੋ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਪਤੀ ਰਾਮਚੰਦਰ ਮਹਾਰਾਜ ਕੀ ਜੈ, ਰਾਜਾ ਰਾਵਣ ਕੀ ਜੈ। ਨੌਜਵਾਨ ਦਸਹਿਰਾ ਕਮੇਟੀ ਕਾਦੀਆਂ ਵੱਲੋਂ ਜਿੱਦਾਂ ਹਰ ਸਾਲ ਜਿੱਦਾਂ ਖਾਲਸਾ ਦੀ ਗਰਾਊਂਡ ਖੁੱਲ੍ਹੀ ਮੈਦਾਨ ਦੇ ਅੰਦਰ ਮਨਾਈਦਾ ਹੈ, ਉੱਦਾਂ ਹੀ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ, ਵੱਧ ਚੜ੍ਹ ਕੇ ਮਨਾਇਆ ਜਾਏਗਾ। ਤੁਹਾਡੇ ਸ਼ਹਿਰ ਵਾਸੀ ਭੈਣ ਭਰਾ ਪਿੰਡਾਂ ਦੇ ਲਾਗੇ ਚਾਗੇ ਲੱਗਦੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਮਨਾਇਆ ਜਾਏਗਾ। ਸਾਰਿਆਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਕਿ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਦੁਸਹਿਰੇ ਦੀ ਰੌਣਕ ਵਧਾਓ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।